ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਗੁਰ ਕਾ ਸ਼ਬਦ ਸਭ ਰੋਗ ਗਵਾਏ, ਜਿਸਨੁ ਹਰਿ ਜੀਉ ਲਾਏ, ਨਾਮੇ ਨਾ ਮਿਲੇ ਵਡਿਆਈ, ਜਿਸਨੁ ਮਨ ਵਸਾਈ। ਸੋਏ ਸਲੰਦਣੀ ਮੇਰਾ ਤਨ ਮਨ ਮੋਲਾ, ਨਾਮ ਜਪੰਦੜੀ ਲਾਲੀ। ਪੰਦ ਜਲੰਦੜੀ ਮੇਰਾ ਅੰਦਰ ਠੰਡਾ, ਗੁਰ ਦਰਸ਼ਨ ਦੇਖ ਨਿਹਾਲੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਭੈਰੋ ਮਹੱਲਾ ਤੀਜਾ। ਮਨਮੁਖ ਦੁਬਿਧਾ ਸਦਾ ਹੈ ਰੋਗੀ, ਰੋਗੀ ਸਗਲ ਸੰਸਾਰਾ। ਗੁਰਮੁਖ ਬੁਝਹੁ ਰੋਗ ਗਵਾਵਹਿ, ਗੁਰ ਸਬਦੀ ਵਿਚਾਰਾ। ਹਰ ਜੀਉ ਸਤ ਸੰਗਤ ਮਲਾਇ, ਨਾਨਕ ਤਿਸਨੋ ਦੇ ਵਡਿਆਈ। ਜੋ ਰਾਮ ਨਾਮ ਚਿਤ ਲਾਇ ਰਹਾਉ। ਮਮਤਾ ਕਾਲ ਸਭ ਰੋਗ ਵਿਆਪੈ, ਤਿਨ ਜਮ ਕੀ ਹੈ ਸਰਕਾਰਾ। ਗੁਰਮੁਖ ਪ੍ਰਾਣੀ ਜਮ ਨੇੜ ਨ ਆਵੈ, ਜਿਨ ਹਰ ਰਾਖਿਆ ਔਰ ਤਾਰਾ। ਜਿਨ ਹਰ ਕਾ ਨਾਮ ਨਾ ਗੁਰਮੁਖ ਜਾਤਾ, ਸੇ ਜਗ ਮੈਂ ਕਾਹੇ ਆਇਆ। ਗੁਰ ਕੀ ਸੇਵਾ ਕਦੇ ਨਾ ਕੀਨੀ, ਬਿਰਥਾ ਜਨਮ ਗਵਾਇਆ। ਨਾਨਕ ਸੇ ਪੂਰੇ ਵਡਭਾਗੀ, ਸਤਿਗੁਰ ਸੇਵਾ ਲਾਏ। ਜੋ ਇੱਛੈ ਸੋਈ ਫਲ ਪਾਵਹਿ, ਗੁਰਬਾਣੀ ਸੁਖ ਪਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਜੁਗੋ ਜੁਗ ਅਟਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਭੈਰੋਂ ਰਾਗ ਦੇ ਵਿੱਚ ਭੈਰੋ ਮਹੱਲਾ ਤੀਜਾ, ਤੀਸਰੀ ਪਾਤਸ਼ਾਹੀ ਗੁਰੂ ਅਮਰਦਾਸ ਸਤਿਗੁਰੂ ਫਰਮਾਉਂਦੇ ਨੇ, ਮਨਮੁਖ ਦੁਬਿਧਾ ਸਦਾ ਹੈ ਰੋਗੀ, ਰੋਗੀ ਸਗਲ ਸੰਸਾਰਾ। ਜੋ ਵੀ ਮਨਮੁਖ ਦੁਬਿਧਾ ਦੇ ਵਿੱਚ ਪਿਆ ਹੋਇਆ, ਮਨ ਦਾ ਰੋਗੀ ਹੋ ਜਾਂਦਾ ਹੈ, ਕਿਉਂਕਿ ਕਲਪਨਾ ਜਿਹੜੀ ਹੁੰਦੀ ਹੈ ਬਹੁਤ ਸਾਰੀ ਹੁੰਦੀ ਹੈ। ਕਲਪਨਾ ਕਰਦਿਆਂ ਕਰਦਿਆਂ ਰੋਗ ਪੈਦਾ ਹੁੰਦੇ ਨੇ। ਇਸ ਵਾਸਤੇ ਸਤਿਗੁਰੂ ਕਹਿੰਦੇ ਮਨਮੁਖ ਦੁਬਿਧਾ ਸਦਾ ਹੈ ਰੋਗੀ, ਰੋਗੀ ਸਗਲ ਸੰਸਾਰਾ। ਕਿਸੇ ਨੂੰ ਮਨ ਦਾ ਰੋਗ ਹੈ, ਕਿਸੇ ਨੂੰ ਤਨ ਦਾ ਰੋਗ ਹੈ ਅਤੇ ਕਿਸੇ ਨੂੰ ਬਹੁਤ ਸਾਰੀਆਂ ਬਿਮਾਰੀਆਂ ਨੇ ਜਿਨ੍ਹਾਂ ਨੂੰ ਰੋਗਾਂ ਨੇ ਗਰਸਿਆ ਹੋਇਆ। ਇਹ ਸਰੀਰ ਹੈ ਤੇ ਸਤਿਗੁਰੂ ਕਹਿੰਦੇ ਭਾਈ ਜਿਹੜੇ ਬੇਮੁਖ ਹੋਏ RAM ਤੇ ਲੱਗਣ ਜਨਮ ਵਿਜੋਗ, ਖਿਨ ਮੈਂ ਕੌੜੇ ਹੋ ਗਏ ਜਿਤਨੇ ਮਾਇਆ ਭੋਗ। ਕਹਿੰਦੇ ਜਿਹੜਾ ਇਨਸਾਨ ਦੁਬਿਧਾ ਦੇ ਵਿੱਚ ਪਿਆ ਹੋਇਆ, ਕਦੀ ਕਿਸੇ ਗੁਰੂ ਦਾ ਲੜ ਫੜ ਲੈਂਦਾ, ਕਦੀ ਕਿਸੇ ਦਾ ਫੜ ਲੈਂਦੇ ਨੇ ਲੜ, ਤੇ ਉਹ ਗੁਰੂ ਪਿਆਰਿਓ ਰੋਗਾਂ ਦਾ ਕਾਰਨ ਬਣਦੇ ਨੇ, ਕਿਉਂਕਿ ਕਿਸੇ ਤੋਂ ਵੀ ਸੰਤੁਸ਼ਟੀ ਨਹੀਂ ਹੁੰਦੀ, ਨਾਮ ਦੇ ਲੜ ਕੋਈ ਲਾਉਂਦਾ ਨਹੀਂ। ਤੇ ਇਸ ਵਾਸਤੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਨਾਮ ਦੇ ਲੜ ਲਾਉਂਦੇ ਨੇ। ਗੁਰਮੁਖ ਬੁਝੈ ਰੋਗ ਗਵਾਵਹਿ, ਗੁਰ ਸ਼ਬਦੀ ਵਿਚਾਰਾ। ਜਿਹੜਾ ਗੁਰਮੁਖ ਹੁੰਦਾ, ਗੁਰੂ ਦੀ ਕਿਰਪਾ ਹੁੰਦੀ ਹੈ, ਗੁਰੂ ਦੀ ਮੱਤ ਗ੍ਰਹਿਣ ਕੀਤੀ ਹੁੰਦੀ ਹੈ, ਸਤਿਗੁਰੂ ਦੀ ਬਾਣੀ ਪੜ੍ਹਦਿਆਂ ਹੋਇਆਂ ਵਿਚਾਰ ਕਰਦਾ। ਤੇ ਗੁਰੂ ਪਿਆਰਿਓ, ਇਸ ਵਾਸਤੇ ਮਹਾਰਾਜ ਕਹਿੰਦੇ ਗੁਰਮੁਖ ਬੁਝਿਓ। ਹੁਣ ਆਪਾਂ ਆਮ ਘਰਾਂ ਦੇ ਵਿੱਚ ਕਈ ਵਾਰੀ ਰਾਤ ਬਰਾਤੇ ਜਦੋਂ ਇਕੱਠ ਹੁੰਦਾ, ਬਾਤਾਂ ਪਾਉਣ ਲੱਗ ਜਾਂਦੇ ਆ, ਬੁਝਾਰਤਾਂ ਪਾਉਂਦੇ ਆ, ਪਰ ਜਿਹੜੀ ਸਤਿਗੁਰ ਦੀ ਬਾਣੀ ਹੈ ਇਹਨੂੰ ਕੋਈ ਬੁੱਝਦਾ ਹੈ, ਕੋਈ ਸੋਝੀ ਵਾਲਾ ਹੀ ਇਸ ਨੂੰ ਜਾਣਦਾ। ਤੇ ਉਹ ਫਿਰ ਜਿਹੜਾ ਰੋਗ ਲੱਗਦਾ ਬੇਮੁਖ ਹੋਇਆਂ ਤੋਂ, ਉਹ ਗੁਰੂ ਵਾਲਾ ਬਣ ਕੇ ਵਾਹਿਗੁਰੂ ਦਾ ਨਾਮ ਜਪਦਾ। ਇਸ ਵਾਸਤੇ ਸਤਿਗੁਰੂ ਕਹਿੰਦੇ ਨੇ ਭਾਈ ਗੁਰਮੁਖ ਬੁਝਿਓ ਰੋਗ ਗਵਾਵਹਿ, ਗੁਰ ਸ਼ਬਦੀ ਵਿਚਾਰਾਂ। ਉਹ ਫਿਰ ਗੁਰੂ ਦੀਆਂ ਵਿਚਾਰਾਂ ਸੁਣਦਾ, ਸ਼ਬਦ ਦੀ ਆਰਾਧਨਾ ਕਰਦਾ ਤੇ ਗੁਰੂ ਤੇ ਦਰ ਤੇ ਜਾ ਕੇ ਬਾਣੀ ਪੜ੍ਹਦਾ। ਇਸ ਵਾਸਤੇ ਸਤਿਗੁਰੂ ਉਹਦੇ ਤੇ ਕਿਰਪਾ ਕਰਦੇ ਨੇ। ਕੀ ਕਹਿੰਦੇ ਨੇ? ਹਰ ਜੀਉ ਸਤ ਸੰਗਤ ਮਿਲਾਏ, ਨਾਨਕ ਤਿਸਨੂੰ ਦੇ ਵਡਿਆਈ, ਜੋ ਰਾਮ ਨਾਮ ਚਿਤ ਲਾਏ। ਮਹਾਰਾਜ ਕਹਿੰਦੇ ਨੇ ਭਲਿਆ ਲੋਕਾਂ ਤੂੰ ਸਤ ਸੰਗਤ ਦੇ ਵਿੱਚ ਬੈਠ ਕੇ ਬਾਣੀ ਪੜ੍ਹਿਆ ਕਰ, ਮਹਾਰਾਜ ਕਹਿੰਦੇ ਸਤ ਸੰਗਤ ਕਈ ਪ੍ਰਕਾਰ ਦੀ ਹੁੰਦੀ ਹੈ। ਸਤ ਸੰਗਤ ਕੈਸੀ ਜਾਣੀਐ, ਜਿੱਥੇ ਏਕੋ ਨਾਮ ਵਖਾਣੀਐ। ਸਤ ਸੰਗਤ ਕਈ ਪ੍ਰਕਾਰ ਦੀ ਹੈ ਤੇ ਸਤਿਗੁਰੂ ਕਹਿੰਦੇ ਭਾਈ ਹਰ ਜੀਉ, ਅਕਾਲ ਪੁਰਖ ਅੱਗੇ ਬੇਨਤੀ ਕਰਦੇ ਨੇ, ਸਤ ਸੰਗਤ ਮਲਾਏ ਨਾਨਕ ਤਿਸ ਨੂੰ ਦੇਹ ਵਡਿਆਈ। ਸਤਿਗੁਰੂ ਸਤ ਸੰਗਤ ਦੇ ਵਿੱਚ ਜਿਨ੍ਹਾਂ ਨੂੰ ਮਿਲਾਉਂਦੇ ਨੇ, ਉਹਨਾਂ ਨੂੰ ਫਿਰ ਨਾਮ ਦੀ ਵਡਿਆਈ ਦਿੰਦੇ ਆ। ਕਾਸ ਵਾਸਤੇ ਜਿਹੜਾ ਰਾਮ ਨਾਮ ਸਤਨਾਮ ਸ੍ਰੀ ਵਾਹਿਗੁਰੂ ਦਾ ਨਾਮ ਜਪਦਾ ਹੈ, ਆਪਦੇ ਚਿੱਤ ਨੂੰ ਜਿਹੜਾ ਗੁਰੂ ਦੇ ਨਾਲ ਜੋੜਦਾ ਹੈ, ਇਸ ਵਾਸਤੇ ਸਤਿਗੁਰੂ ਕਹਿੰਦੇ ਨੇ ਭਾਈ ਉਹਨਾਂ ਨੂੰ ਗੁਰੂ ਵੱਲੋਂ ਵਡਿਆਈ ਮਿਲਦੀ ਹੈ ਜੋ ਰਾਮ ਨਾਮ ਸਤਨਾਮ ਸ੍ਰੀ ਵਾਹਿਗੁਰੂ ਦਾ ਨਾਮ ਜਪਦਾ ਹੈ। ਚਿੱਤ ਲਾ ਕੇ, ਮਨ ਲਾ ਕੇ, ਤਨ ਲਾ ਕੇ ਤੇ ਕਈ ਗੁਰਮੁਖ ਪਿਆਰੇ ਧਨ ਲਾ ਕੇ ਸੇਵਾ ਕਰਦੇ ਨੇ। ਤੇ ਗੁਰੂ ਪਿਆਰਿਓ, ਇਸ ਵਾਸਤੇ ਸਤਿਗੁਰੂ ਕਿਰਪਾ ਕਰਦੇ ਨੇ। ਰਹਾਓ। ਹਰ ਇੱਕ ਜੀਵ ਮਮਤਾ ਦੇ ਵਸ ਪਿਆ ਹੋਇਆ, ਮਮਤਾ ਦੇ ਨਾਲ ਹੀ ਕਾਲ ਦੇ ਵਸ ਪਿਆ ਹੋਇਆ। ਮਹਾਰਾਜ ਕਹਿੰਦੇ ਮਮਤਾ ਕਾਲ ਸਭ ਰੋਗ ਵਿਆਪੈ। ਕੋਈ ਧੀਆਂ ਪੁੱਤਰਾਂ ਦੇ ਨਾਲ ਮਮਤਾ ਕਰਦਾ ਹੈ, ਕੋਈ ਧਨ ਦੌਲਤਾਂ ਦੇ ਨਾਲ ਕਰਦਾ ਹੈ। ਤੇ ਗੁਰੂ ਪਿਆਰਿਓ, ਹਰ ਇੱਕ ਦੀ ਮਮਤਾ ਜਿਹੜੀ ਹੈ ਉਹ ਅਲੱਗ-ਅਲੱਗ ਹੁੰਦੀ ਹੈ। ਇਸ ਵਾਸਤੇ ਮਹਾਰਾਜ ਕਹਿੰਦੇ ਨੇ ਮਮਤਾ ਕਾਲ ਸਭ ਰੋਗ ਵਿਆਪੇ। ਜਿੰਨੇ ਵੀ ਅਸੀਂ ਇਸ ਸਰੀਰ ਦੇ ਵਿੱਚ ਰਹਿੰਦਿਆਂ ਹੋਇਆਂ ਮਨ ਦੀਆਂ ਕਲਪਨਾ ਕਰਦੇ ਹਾਂ, ਧੀਆਂ ਪੁੱਤਰਾਂ ਦੇ ਨਾਲ ਪ੍ਰੇਮ, ਘਰ ਵਾਲਿਆਂ ਦੇ ਨਾਲ ਪ੍ਰੇਮ, ਇਸੇ ਵਾਸਤੇ ਹੀ ਸਤਿਗੁਰ ਨੇ ਬਾਣੀ ਦੁਆਰਾ ਦੱਸਿਆ ਹੈ, ਮਮਤਾ ਕਾਲ ਸਭ ਰੋਗ ਵਿਆਪੈ, ਤਿਨ ਜਮ ਕੀ ਹੈ ਸਰਕਾਰਾਂ। ਫਿਰ ਉਹਨਾਂ ਨੂੰ ਜਮ ਸਤਾਉਂਦੇ ਨੇ। ਤੇ ਮਹਾਰਾਜ ਕਹਿੰਦੇ ਨੇ ਕਰਮ ਧਰਮ ਪਖੰਡ ਜੋ ਦਿਸ ਹੈ, ਤਿਨ ਜਮ ਜੰਗਾਤੀ ਲੁੱਟੈ। ਉਹਨਾਂ ਨੂੰ ਫਿਰ ਜਮ ਲੁੱਟਦੇ ਨੇ, ਉਹ ਜਮਾਂ ਦੀ ਮਾਰ ਖਾਂਦੇ ਨੇ ਤੇ ਗੁਰੂ ਪਿਆਰਿਓ ਸਤਿਗੁਰ ਤੋਂ ਬੇਮੁਖ ਹੋ ਜਾਂਦੇ ਨੇ।
ਗੁਰੂ ਕਿਰਪਾ ਕਰਦਾ ਹੈ, ਗੁਰਮੁਖ ਪ੍ਰਾਣੀ ਜਮ ਨੇੜ ਨਾ ਆਵੇ। ਜਿਹੜਾ ਸਤਿਗੁਰ ਦੀ ਕਿਰਪਾ ਦੁਆਰਾ ਨਾਮ ਜਪਦਾ ਹੈ, ਅੰਮ੍ਰਿਤ ਵੇਲੇ ਉੱਠ ਕੇ ਅੰਮ੍ਰਿਤ ਵੇਲਾ ਸੰਭਾਲਦਾ ਹੈ, ਗੁਰਬਾਣੀ ਦੇ ਨਾਲ ਜੁੜ ਕੇ ਉਹ ਸਤਿਗੁਰ ਦੀ ਕਿਰਪਾ ਦੁਆਰਾ ਆਰਾਧਨਾ ਕਰਦਾ ਹੈ। ਗੁਰਮੁਖ ਪ੍ਰਾਣੀ ਜਮ ਨੇੜ ਨਾ ਆਵੇ। ਇਸ ਵਾਸਤੇ ਸਤਿਗੁਰ ਕਹਿੰਦੇ, ਜਿਨ ਹਰ ਰਾਖਿਆ ਉਰ ਧਾਰਾ, ਕਿਉਂਕਿ ਜਿਹਦੇ ਤੇ ਗੁਰੂ ਦਾ ਹੱਥ ਹੁੰਦਾ ਹੈ ਨਾ, ਉਹਨਾਂ ਦੇ ਕੋਲੇ ਜਮ ਨਹੀਂ ਆਉਂਦਾ। ਗੁਰੂ ਪਿਆਰਿਓ, ਜਮ ਵੀ ਫਿਰ ਉਹਨਾਂ ਦਾ ਸਤਿਕਾਰ ਕਰਦਾ ਹੈ, ਕਿਉਂਕਿ ਨਾਮ ਹੁੰਦਾ ਹੈ। ਰਾਜਾ ਜਨਕ ਨੇ ਕਹਿੰਦੇ ਇੱਕ ਘੜੀ ਸਿਮਰਨ ਕੀਤਾ, ਇੱਕ ਘੜੀ ਦਾ ਜਿਹੜਾ ਦਾਨ ਸੀ ਨਾ, ਉਹ ਨਰਕਾਂ ਦੇ ਕੁੰਡ ਖਾਲੀ ਕਰਵਾ ਦਿੱਤੇ। ਤੇ ਗੁਰਬਾਣੀ ਵਿੱਚ ਆਉਂਦਾ, ਧੰਨ ਧੰਨ ਰਾਜਾ ਜਨਕ ਹੈ, ਜਿਨ ਸਿਮਰਨ ਕੀਓ ਵਿਵੇਕ, ਏਕ ਘੜੀ ਕੇ ਸਿਮਰਨੇ ਲੱਖ ਪਾਪੀ ਤਰੇ ਅਨੇਕ। ਕਿਉਂਕਿ ਉਹਨਾਂ ਤੇ ਗੁਰੂ ਦਾ ਸਿਰ ਤੇ ਹੱਥ ਸੀ। ਇਸ ਵਾਸਤੇ ਮਹਾਰਾਜ ਕਹਿੰਦੇ ਨੇ, ਭਾਈ ਜਿਨ ਹਰ ਕਾ ਨਾਮ ਨਾ ਗੁਰਮੁਖ ਜਾਤਾ, ਸੇ ਜਗ ਮੇ ਕਾਹੇ ਆਇਆ। ਜਿਨ੍ਹਾਂ ਨੇ ਅੰਮ੍ਰਿਤ ਵੇਲੇ ਉੱਠ ਕੇ ਪਰਮਾਤਮਾ ਦੇ ਨਾਲ ਆਪ ਦੀ ਸੁਰਤੀ ਨਾ ਜੋੜੀ, ਨਾਮ ਨਾ ਜਪਿਆ, ਤੇ ਗੁਰੂ ਪਿਆਰਿਓ ਫਿਰ ਸੰਸਾਰ ਦੇ ਵਿੱਚ ਕਾਹੇ ਕੋ ਆਏ, ਫਿਰ ਉਹ ਦੁੱਖਾਂ ਨੂੰ ਸਹੇੜਦੇ ਨੇ। ਇਸ ਵਾਸਤੇ ਮਹਾਰਾਜ ਕਹਿੰਦੇ ਨੇ, ਮਨਮੁਖ ਦੁਬਿਧਾ ਸਦਾ ਹੈ ਰੋਗੀ, ਰੋਗੀ ਸਗਲ ਸੰਸਾਰਾ। ਗੁਰੂ ਮਹਾਰਾਜ ਨੇ ਇਸੇ ਵਾਸਤੇ ਸਾਨੂੰ ਕਿਹਾ, ਜਿਨ ਹਰ ਕਾ ਨਾਮ ਨਾ ਗੁਰਮੁਖ ਜਾਤਾ, ਸੇ ਜਗ ਮੈਂ ਕਾਹੇ ਆਇਆ। ਫਿਰ ਉਹ ਕਾਹਦੇ ਵਾਸਤੇ ਆਇਆ? ਜਿਹਨੇ ਕਦੀ ਪ੍ਰਮਾਤਮਾ ਨੂੰ ਯਾਦ ਨਹੀਂ ਕੀਤਾ, ਕਿਉਂਕਿ ਇਹ ਦਾਤਾਂ ਦਿੱਤੀਆਂ ਹੋਈਆਂ ਪ੍ਰਮਾਤਮਾ ਦੀਆਂ ਨੇ। ਦੱਦਾ ਦਾਤਾ ਏਕ ਹੈ, ਸਭ ਕੋ ਦੇਵਨਹਾਰ, ਦਿੰਦਿਆਂ ਤੋਟ ਨ ਆਵਈ, ਅਗਨਤ ਭਰੇ ਭੰਡਾਰ। ਉਸ ਪਰਮਾਤਮਾ ਦੇ ਬਹੁਤ ਭੰਡਾਰੇ ਭਰੇ ਹੋਏ ਨੇ। ਗੁਰੂ ਪਿਆਰਿਓ, ਇਸ ਵਾਸਤੇ ਸਤਿਗੁਰੂ ਕਹਿੰਦੇ ਫਿਰ ਉਹ ਆਇਆ ਕਾਹਦੇ ਵਾਸਤੇ ਨੇ? ਜਮਾਂ ਦੀ ਮਾਰ ਖਾਣ ਵਾਸਤੇ। ਗੁਰੂ ਤੋਂ ਬੇਮੁਖ ਹੋ ਕੇ ਸੰਸਾਰ ਦੇ ਵਿੱਚ ਮਹਾਰਾਜ ਕਹਿੰਦੇ ਉਹ ਵਿਚਰਦਿਆਂ ਹੋਇਆਂ ਦੁੱਖ ਰੋਗ ਵਿਆਪੈ, ਤੇ ਮਹਾਰਾਜ ਕਹਿੰਦੇ ਸੁੱਖ ਦਾ ਦੁੱਖ ਦਾਰੂ ਸੁੱਖ ਰੋਗ ਪਿਆ। ਜਿੱਥੇ ਦੁੱਖ ਨੇ ਉੱਥੇ ਸੁੱਖਾਂ ਦਾ ਦਾਰੂ ਮਿਲਦਾ ਵਾਹਿਗੁਰੂ ਦੇ ਦਰ ਤੋਂ। ਤਾਂ ਹੀ ਸਤਿਗੁਰੂ ਕਹਿੰਦੇ ਨੇ, ਭਾਈ ਸੇਵਾ ਕਰਿਆ ਕਰੋ। ਜਿਹੜਾ ਆਇਆ ਸੰਸਾਰ ਤੇ ਉਹਨੇ ਇੱਕ ਦਿਨ ਜਾਣਾ ਹੈ, ਪਰ ਐਵੇਂ ਬਿਰਥਾ ਨਾ ਜਾਈਏ। ਗੁਰ ਕੀ ਸੇਵਾ ਕਦੇ ਨਾ ਕੀਨੀ। ਕਹਿੰਦੇ ਜਿਹੜਾ ਸੰਸਾਰ ਦੇ ਵਿੱਚ ਆਇਆ ਬਿਰਥਾ ਹੀ ਜਨਮ ਗਵਾਤਾ। ਗੁਰੂ ਦੇ ਦਰ ਤੇ ਕਦੀ ਸਾਧ ਸੰਗਤ ਦੀ ਜਾ ਕੇ ਸੇਵਾ ਨਹੀਂ ਕੀਤੀ, ਭਾਂਡਿਆਂ ਲੰਗਰਾਂ ਦੀ ਜਾ ਕੇ ਸੇਵਾ ਨਹੀਂ ਕੀਤੀ, ਤੇ ਗੁਰੂ ਘਰ ਦੇ ਵਿੱਚ ਜਾ ਕੇ ਕਦੀ ਝੋੜ ਝਾੜੂ ਪੋਚੇ ਦੀ ਸੇਵਾ ਨਹੀਂ ਕੀਤੀ। ਇਸ ਵਾਸਤੇ ਮਹਾਰਾਜ ਕਹਿੰਦੇ ਗੁਰ ਕੀ ਸੇਵਾ ਕਦੇ ਨਾ ਕੀਨੀ, ਜਿਹਨੇ ਕਦੀ ਜਾ ਕੇ ਸੇਵਾ ਨਹੀਂ ਕੀਤੀ। ਗੁਰੂ ਪਿਆਰਿਓ, ਇਸ ਵਾਸਤੇ ਮਹਾਰਾਜ ਕਹਿੰਦੇ ਨੇ ਕਿ ਸਤਿਗੁਰ ਦੇ ਦਰ ਤੇ ਜਾ ਕੇ ਸਾਧ ਸੰਗਤ ਦੀ ਸੇਵਾ ਕਰਨੀ ਚਾਹੀਦੀ ਹੈ। ਲੰਗਰਾਂ ਦੇ ਵਿੱਚ ਜਾ ਕੇ ਲੰਗਰ ਪਕਾਉਣਾ ਚਾਹੀਦਾ, ਭਾਂਡਿਆਂ ਦੀ ਸੇਵਾ ਭਾਂਡੇ ਮਾਂਜਣੇ ਚਾਹੀਦੇ ਨੇ, ਝਾੜੂ ਦੀ ਸੇਵਾ ਗੁਰੂ ਘਰੇ ਜਾ ਕੇ ਝਾੜੂ ਕੱਢਣਾ ਚਾਹੀਦਾ। ਇਸ ਵਾਸਤੇ ਸੇਵਾ ਜਿਹਨੇ ਕਦੇ ਵੀ ਸਾਧ ਸੰਗਤ ਦੇ ਵਿੱਚ ਜਾ ਕੇ ਨਹੀਂ ਕੀਤੀ, ਤੇ ਮਹਾਰਾਜ ਕਹਿੰਦੇ ਸੇ ਜਗ ਮਹਿ ਕਾਹੇ ਆਇਆ, ਕਾਹਦੇ ਵਾਸਤੇ ਆਇਆ ਫਿਰ ਸੰਸਾਰ? ਮਾਂ ਨੂੰ ਨੌ ਮਹੀਨੇ ਦੁੱਖ ਦਿੱਤਾ, ਉਹਦੇ ਗਰਭ ਦੇ ਵਿੱਚ ਰਹਿ ਕੇ ਸਤਿਗੁਰ ਦੀ ਕਿਰਪਾ ਦੁਆਰਾ ਸਵਾਸਾਂ ਦੀ ਪੂੰਜੀ ਪ੍ਰਾਪਤ ਕੀਤੀ, ਕਿਉਂਕਿ ਉੱਥੇ ਨੌ ਮਹੀਨੇ ਮਾਂ ਦੇ ਗਰਭ ਦੇ ਵਿੱਚ ਇੰਨਾ ਲਟਕਦਾ ਹੋਇਆ, ਜਿੱਥੇ ਲਹੂ ਪਾਕ ਦੀਆਂ ਨਦੀਆਂ ਚੱਲਦੀਆਂ ਨੇ, ਸਭ ਨੂੰ ਪਤਾ ਹੈ। ਮੂੰਹ ਦੇ ਕੋਲ ਦੀ, ਨੱਕ ਦੇ ਕੋਲ ਦੀ ਸਿਰ ਪੁੱਠਾ ਲਟਕਦਾ ਹੈ। ਤੇ ਗੁਰੂਓ ਪਿਆਰਿਓ, ਸਤਿਗੁਰ ਦੀ ਕਿਰਪਾ ਦੁਆਰਾ ਸਵਾਸ ਸਵਾਸ ਨਾਮ ਜਪਦਾ। ਤੇ ਗੁਰੂ ਅੱਗੇ ਕਹਿੰਦੇ ਨੇ, ਨਾਨਕ ਸੇ ਪੂਰੇ ਵਡਭਾਗੀ ਸਤਿਗੁਰ ਸੇਵਾ ਲਾਏ। ਜਿਨ੍ਹਾਂ ਗੁਰਮੁਖ ਪਿਆਰਿਆਂ ਨੇ ਸਤਿਗੁਰ ਤੇ ਜਾ ਕੇ ਦਰ ਤੇ ਸੇਵਾ ਕੀਤੀ ਹੈ ਨਾ, ਉਹਨਾਂ ਦੀ ਸੇਵਾ ਬਿਰਥੀ ਨਹੀਂ ਜਾਂਦੀ, ਉਹ ਵੱਡੇ ਭਾਗਾਂ ਵਾਲੇ ਨੇ। ਜੋ ਇੱਛੈ ਸੋਈ ਫਲ ਪਾਵੈ, ਗੁਰਬਾਣੀ ਸੁਖ ਪਾਏ। ਮਹਾਰਾਜ ਕਹਿੰਦੇ ਜਿਹੜਾ ਵੀ ਗੁਰੂ ਤੋਂ ਬਾਣੀ ਪੜ੍ਹਦਿਆਂ, ਸਿਮਰਨ ਕਰਦਿਆਂ, ਸੇਵਾ ਕਰਦਿਆਂ ਜੋ ਇੱਛਾ ਕਰਕੇ ਗੁਰੂ ਕੋਲੋਂ ਕੁਛ ਮੰਗਦਾ ਤੇ ਸਤਿਗੁਰੂ ਉਹਨੂੰ ਗੁਰੂ ਮਹਾਰਾਜ ਬਹੁਤ ਕੁਛ ਦਿੰਦੇ ਆ। ਗੁਰਬਾਣੀ ਦੁਆਰਾ ਕਹਿੰਦੇ ਜੋ ਮੰਗੈ ਠਾਕਰ ਆਪਣੇ ਤੇ ਸੋਈ ਸੋਈ ਦੇਵੈ, ਨਾਨਕ ਦਾਸ ਮੁਖ ਤੇ ਜੋ ਬੋਲੇ ਈਹਾ ਊਹਾ ਸੱਚ ਹੋਵੇ। ਫਿਰ ਉੱਥੇ ਸੱਚ ਹੁੰਦਾ, ਜੋ ਗੁਰੂ ਦੇ ਦਰ ਤੋਂ ਮੰਗ ਲਈਏ ਉਹ ਮਿਲ ਜਾਂਦਾ। ਇਸ ਵਾਸਤੇ ਸਤਿਗੁਰੂ ਕਹਿੰਦੇ ਭਾਈ ਨਾਨਕ ਸੇ ਪੂਰੇ ਵਡਭਾਗੀ ਸਤਿਗੁਰ ਸੇਵਾ ਲਾਇਓ। ਭਾਗਾਂ ਵਾਲੇ ਨੇ ਜਿਨ੍ਹਾਂ ਨੂੰ ਸਤਿਗੁਰ ਨੇ ਸੇਵਾ ਤੇ ਲਾ ਕੇ ਸੇਵਾ ਦੇ ਮੇਵੇ ਦਿੱਤੇ ਨੇ। ਜੋ ਇੱਛਾ ਸੋਈ ਫਲ ਪਾਵੇ, ਗੁਰਬਾਣੀ ਸੁਖ ਪਾਏ। ਫਿਰ ਉਹ ਗੁਰੂ ਤੋਂ ਮੰਗ ਕੇ ਜੋ ਮੰਗਦਾ ਉਹ ਮਿਲ ਜਾਂਦਾ ਹੈ, ਮਨ ਖੁਸ਼ ਹੁੰਦਾ ਹੈ, ਸੁੱਖ ਮਿਲਦਾ ਹੈ। ਗੁਰਬਾਣੀ ਦੁਆਰਾ ਬਾਣੀ ਪੜ੍ਹੀ ਹੋਈ ਮਨ ਨੂੰ ਆਤਮਿਕ ਸੁਖ ਸ਼ਾਂਤੀ ਮਿਲਦੀ ਹੈ। ਗੁਰੂ ਪਿਆਰਿਓ, ਤੁਸੀਂ ਵੀ ਅੰਮ੍ਰਿਤ ਵੇਲੇ ਉੱਠ ਕੇ ਅੰਮ੍ਰਿਤ ਵੇਲਾ ਸੰਭਾਲਿਆ ਕਰੋ, ਜਿਹਦੇ ਨਾਲ ਸਤਿਗੁਰ ਦੀ ਕਿਰਪਾ ਦੁਆਰਾ ਬਖਸ਼ਿਸ਼ਾਂ ਗੁਰੂ ਦੀਆਂ ਪ੍ਰਾਪਤ ਹੁੰਦੀਆਂ ਨੇ। ਵਾਹਿਗੁਰੂ ਕਿਰਪਾ ਕਰੇ, ਸਾਰਿਆਂ ਨੂੰ ਮਹਾਰਾਜ ਦਾਤਾਂ ਬਖਸ਼ਿਸ਼ ਕਰੇ। ਬੋਲਦਿਆਂ ਤੋਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ, ਗਲਤੀਆਂ, ਤਰੁੱਟੀਆਂ ਹੋ ਜਾਇਆ ਕਰਦੀਆਂ ਨੇ। ਗੁਰੂ ਬਖਸ਼ਿਸ਼ ਕਰੇ। ਸਾਰੀ ਸੰਗਤ ਨੂੰ ਬੇਨਤੀ ਹੈ ਕਿ ਭਾਈ ਦਾਸ ਦਾ ਚੈਨਲ ਸਬਸਕ੍ਰਾਈਬ ਕਰਿਆ ਕਰੋ, ਜਿਹਦੇ ਨਾਲ ਗੁਰਬਾਣੀ ਨਾਲ ਜੁੜ ਕੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।